लेकिन मैडम, मैं
ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ।
मेरा एक पाँव
ਇਹ ਮੇਰਾ ਦੂਸਰਾ ਸਤਸੰਗ ਹੈ, ਗੁਰੂ ਜੀ ਮੇਰੇ ਕੋਲ ਕਰਵਾ ਰਹੇ ਹੈ ਸ਼ੇਅਰ। ਗੁਰੂ ਜੀ ਨੇ ਕਿਹਾ ਤੂੰ ਕਰ ਦੇ ਧੀਏ, ਤੇ ਮੈਂ ਆਪਣਾ ਸਤਸੰਗ ਸ਼ੁਰੂ ਕਰਦੀ ਹਾਂ।
इसलिए मैंने सोचा
ਓਮ ਨਮੋ ਸ਼ਿਵਾਏ ਸ਼ਿਵ ਜੀ ਸਦਾ ਸਹਾਈ, ਓਮ ਨਮੋ ਸ਼ਿਵਾਏ ਗੁਰੂ ਜੀ ਸਦਾ ਸਹਾਈ, ਓਮ ਨਮੋ ਸ਼ਿਵਾਏ ਸ਼ਿਵ ਜੀ ਸਦਾ ਸਹਾਈ, ਓਮ ਨਮੋ ਸ਼ਿਵਾਏ ਗੁਰੂ ਜੀ ਸਦਾ ਸਹਾਈ।
मेरा भी कहीं रिश्ता
ਸੰਗਤ ਜੀ, ਮੈਂ
करती हूँ ना जी बात देवर जी, लेकिन
ਸਭ ਤੋਂ ਪਹਿਲਾਂ ਗੁਰੂ ਜੀ ਦੇ ਅੱਗੇ ਅਰਜ਼ੀ ਲਾਉਂਦੀ ਹਾਂ ਕਿ ਮੇਰੇ ਬੱਚੇ ਨੂੰ ਬਿਲਕੁਲ ਠੀਕ ਕਰ ਜਾਣ। ਮੇਰੇ ਬੱਚੇ ਨੂੰ ਥੋੜ੍ਹੀ ਬਹੁਤੀ ਸ਼ਿਕਾਇਤ ਹੈਗੀ ਹੈ ਬੋਡੀ 'ਚ, ਤੇ ਉਹ ਬਿਲਕੁਲ ਉਹਦੀ ਪ੍ਰੋਬਲਮ ਨੂੰ ਨੋਰਮਲ ਕਰ ਦੇਣ ਤੇ ਕਿਰਪਾ ਕਰਨ ਬੱਚੇ ਦੇ ਉੱਤੇ ਤੇ ਮਿਹਰ ਭਰਿਆ ਹੱਥ ਉਹਦੇ ਸਿਰ ਤੇ ਰੱਖਣ, ਉਹਦੇ ਪਰਿਵਾਰ ਤੇ ਰੱਖਣ, ਮੇਰੇ ਬੱਚੇ ਖੁਸ਼ ਰਹਿਣ।
आई नहीं, आया है।
ਮੈਂ ਬਾਰ-ਬਾਰ ਇੱਕੋ ਹੀ ਅਰਦਾਸ ਲਾਉਂਦੀ ਪਈ ਹਾਂ ਕਿ ਗੁਰੂ ਜੀ ਸਾਰੀ ਸੰਗਤ ਨੂੰ ਜਿਹੜੀ ਤੁਹਾਨੂੰ ਮੰਨਦੀ ਹੈ ਉਹ ਵੀ, ਜਿਹੜੀ ਨਹੀਂ ਮੰਨਦੀ ਉਹ ਵੀ, ਉਹਨਾਂ ਨੂੰ ਤੰਦਰੁਸਤ ਰੱਖਣਾ, ਉਹਨਾਂ ਨੂੰ ਖੁਸ਼ੀਆਂ ਦੇਣਾ। ਗੁਰੂ ਜੀ ਸਦਾ ਹੀ ਤੁਹਾਡਾ ਮਿਹਰ ਭਰਿਆ ਹੱਥ ਆਪਣੇ ਬੱਚਿਆਂ ਤੇ ਰਹਿੰਦਾ ਵਾ। ਗੁਰੂ ਜੀ ਤੁਸੀਂ ਸਰਵ ਸ਼ਕਤੀਮਾਨ ਹੋ। ਕਹਿੰਦੇ ਨਾ, ਮਿਹਰਾਂ ਵਾਲਿਆ ਸਾਈਆਂ ਵੇ ਰੱਖੀ ਚਰਨਾਂ ਦੇ ਕੋਲ।
एक कड़ी जोड़ने की कोशिश कर रहे थे।
ਜਿਹੜੇ ਮਿਹਰਾਂ ਵਾਲੇ ਹੁੰਦੇ ਸਭ ਦੇ ਦਿਲਾਂ ਦੀਆਂ ਜਾਣ ਲੈਂਦੇ ਆ ਬਿਨ ਦੱਸਿਆਂ ਹੀ, ਸਭ ਕੁਛ ਉਹਨਾਂ ਨੂੰ ਪਤਾ ਹੁੰਦਾ ਸਾਰਿਆਂ ਦਾ।
में घूम रहे थे कि अचानक मोड़ आ गया।
ਤੇ ਮੈਂ ਥੋੜ੍ਹੇ ਦਿਨ ਹੋਏ ਆਪਣੀ ਦਰਾਣੀ ਦੇ ਘਰ ਸਤਸੰਗ ਕਰਨ ਗਈ, ਉਹਨੇ ਮੈਨੂੰ ਬੁਲਾਇਆ ਤੇ ਕੜਾਹ ਪ੍ਰਸ਼ਾਦ ਦਾ ਮੈਨੂੰ ਹੁਕਮ ਹੋਇਆ ਵੀ ਤੁਸੀਂ ਬਣਾਉਣਾ ਤੇ ਚਾਹ ਪ੍ਰਸ਼ਾਦ ਵੀ। ਤੇ ਮੈਂ ਉੱਥੇ ਲੰਗਰ ਪ੍ਰਸ਼ਾਦ, ਕੜਾਹ ਪ੍ਰਸ਼ਾਦ ਬਣਾਇਆ ਤੇ ਮੈਨੂੰ ਗੁਰੂ ਜੀ ਨੇ ਆਪਣਾ ਓਮ ਦੇ ਰੂਪ 'ਚ ਮੈਨੂੰ ਦਰਸ਼ਨ ਦਿੱਤੇ। ਪਹਿਲੀ ਵਾਰੀ ਮੇਰੇ ਨਾਲ ਇੱਦਾਂ ਹੋਇਆ ਵੀ ਮੈਨੂੰ ਕੜਾਹ ਪ੍ਰਸ਼ਾਦ ਬਣਾਉਂਦਿਆਂ ਦਰਸ਼ਨ ਹੋਏ। ਮੈਨੂੰ ਨਹੀਂ ਸੀ ਪਤਾ ਵੀ ਗੁਰੂ ਜੀ ਇੱਦਾਂ ਵੀ ਦਰਸ਼ਨ ਦੇ। ਤੇ ਗੁਰੂ ਜੀ ਨੇ ਮੈਨੂੰ ਸਾਕਸ਼ਾਤ ਜਦੋਂ ਕੜਾਹ ਪ੍ਰਸ਼ਾਦ 'ਚ ਦਰਸ਼ਨ ਦਿੱਤੇ ਤਾਂ ਮੈਂ ਬਹੁਤ ਖੁਸ਼ ਹੋਈ। ਤੇ ਮੇਰੀ ਨੂੰਹ ਨੇ ਵੀ ਦੇਖਿਆ, ਮੈਂ ਉਹਨੂੰ ਦਿਖਾਇਆ, ਮੈਂ ਕਿਹਾ ਦੇਖ ਗੁਰੂ ਜੀ ਆਏ ਨੇ ਮੈਨੂੰ ਆਪਾਂ ਨੂੰ ਆਸ਼ੀਰਵਾਦ ਦੇਣ ਲਈ ਆਪਣੇ ਘਰ। ਜਦੋਂ ਵੀ ਕੋਈ ਸਤਸੰਗ ਰੱਖਦਾ ਗੁਰੂ ਜੀ ਤੇ ਉਸੇ ਵੇਲੇ ਹੀ ਆ ਜਾਂਦੇ, ਅੰਗ ਸੰਗ ਰਹਿੰਦੇ ਨੇ। ਗੁਰੂ ਜੀ ਸਦਾ ਸਭ ਨੂੰ ਖੁਸ਼ੀਆਂ ਦਿੰਦੇ ਨੇ ਤੇ ਗੁਰੂ ਜੀ ਏਦਾਂ ਹੀ ਮਿਹਰਾਂ ਕਰਨ। ਤੇ ਗੁਰੂ ਜੀ ਨੇ ਮੈਨੂੰ ਕਿਹਾ ਵਾ ਵੀ ਤੂੰ ਤਿਆਰੀ ਕਰ ਲੈ, ਮੈਂ ਤੇਰੇ ਘਰ ਆਵਾਂਗਾ। ਮੈਂ ਇਸ ਚੋਲੇ ਵਿੱਚ, ਲਾਲ ਚੋਲੇ ਵਿੱਚ ਮੈਨੂੰ ਉਹਨਾਂ ਨੇ ਦੱਸਿਆ ਕਿ ਮੈਂ ਤੇਰੇ ਘਰ ਤੈਨੂੰ ਦਰਸ਼ਨ ਦੇਵਾਂਗਾ, ਲਾਲ ਚੋਲੇ 'ਚ ਤੇਰੇ ਘਰ ਆਵਾਂਗਾ। ਗੁਰੂ ਜੀ ਜਦੋਂ ਵੀ ਤੁਸੀਂ ਆਓਗੇ, ਜਿਸ ਚੋਲੇ ਵਿੱਚ ਵੀ ਆਓਗੇ, ਸਾਰਿਆਂ ਨੂੰ ਬਲੈਸ ਕਰਕੇ ਜਾਓਗੇ। ਤੇ ਅੱਗੇ ਵੀ ਤੁਸੀਂ ਬਲੈਸ ਕੀਤਾ, ਤੁਸੀਂ ਹੁਣ ਵੀ ਬਲੈਸ ਕਰਨਾ ਵਾ ਗੁਰੂ ਜੀ। ਤੇ ਮੈਂ ਇਹੀ ਚਾਹੁੰਦੀ ਹਾਂ ਵੀ ਸਰਬੱਤ ਦਾ ਭਲਾ ਤੁਸੀਂ ਕਰਦੇ ਹੋ ਤੇ ਹਮੇਸ਼ਾ ਹੀ ਤੁਸੀਂ ਹੀ ਕਰਨਾ ਵਾ, ਕਿਉਂਕਿ ਤੁਸੀਂ ਮਹਾਦੇਵ ਹੋ, ਸਰਵ ਸ਼ਕਤੀਮਾਨ ਹੋ ਤੁਸੀਂ ਗੁਰੂ ਜੀ। ਤੇ ਮੇਰੇ ਕੋਲ ਕੋਈ ਭੁੱਲ ਚੁੱਕ ਹੋਈ ਹੋਊਗੀ ਤਾਂ ਤੁਸੀਂ ਬਖਸ਼ਣਹਾਰ ਵੀ ਹੋ, ਮੈਂ ਭੁੱਲਣਹਾਰ ਹਾਂ ਗੁਰੂ ਜੀ।
ਤੇ ਤੁਸੀਂ ਬਖਸ਼ ਦਿਓਗੇ ਜੇ ਮੇਰੇ ਕੋਲ ਕੋਈ ਸਤਸੰਗ ਕਰਦਿਆਂ ਭੁੱਲ ਹੋਈ ਹੋਊਗੀ ਤਾਂ ਤੁਸੀਂ ਮੈਨੂੰ ਮਾਫ ਕਰਨਾ। ਸੰਗਤ ਜੀ, ਤੁਸੀਂ ਵੀ ਮੈਨੂੰ ਮਾਫ ਕਰਨਾ ਜੇ ਕੁਛ ਸਤਸੰਗ ਕਰਦਿਆਂ ਮੇਰੇ ਕੋਲ ਕੋਈ ਗਲਤੀ ਹੋ ਗਈ ਹੋਊਗੀ ਤਾਂ ਮਾਫ ਕਰ ਦੇਣਾ ਤੁਸੀਂ ਮੈਨੂੰ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ। ਮੈਂ ਇੱਥੇ ਸਤਸੰਗ ਨੂੰ ਵਿਰਾਮ ਦਿੰਦੀ ਹਾਂ। ਓਮ ਨਮੋ ਸ਼ਿਵਾਏ ਸ਼ਿਵ ਜੀ ਸਦਾ ਸਹਾਇ, ਓਮ ਨਮੋ ਸ਼ਿਵਾਏ ਗੁਰੂ ਜੀ ਸਦਾ ਸਹਾਇ, ਓਮ ਨਮੋ ਸ਼ਿਵਾਏ ਸ਼ਿਵ ਜੀ ਸਦਾ ਸਹਾਇ, ਓਮ ਨਮੋ ਸ਼ਿਵਾਏ ਗੁਰੂ ਜੀ ਸਦਾ ਸਹਾਇ।